ਕੈਨੇਡਾ ਤੋਂ ਵੱਡੀ ਖਬਰ ਸਾਹਮਣੇ ਆਈ ਹੈ। Surrey RCMP ਨੇ ਲੋਕਾਂ ਨੂੰ ਇੱਕ ਸੌ ਪੰਜਾਹ ਸਟਰੀਟ ਅਤੇ ਇੱਕ ਸੌ ਦੋ ਐਵਨਿਊ ਦੇ ਚੁਰਾਹੇ ਦੇ ਨੇੜੇ ਪੈਦਲ ਯਾਤਰੀਆਂ ਦੀ ਟੱਕਰ ਦੀ ਜਾਣਕਾਰੀ ਦਿੱਤੀ, ਜਿਸ ਦੇ ਨਤੀਜੇ ਵਜੋਂ ਸੜਕ ਅਸਥਾਈ ਤੌਰ ਤੇ ਬੰਦ ਹੋ ਗਈ। ਦੋ ਮਈ ਸ਼ਾਮ ਸਵਾ ਪੰਜ ਵਜੇ Surrey RCMP ਨੂੰ ਇੱਕ ਸੌ ਪੰਜਾਹ ਸਟਰੀਟ ਅਤੇ ਇੱਕ ਸੌ ਦੋ ਐਵਨਿਊ ਦੇ ਚੁਰਾਹੇ ਵਿੱਚ ਇੱਕ ਵਾਹਨ ਅਤੇ ਇੱਕ ਪੈਦਲ ਯਾਤਰੀ ਦੀ ਟੱਕਰ ਦੀ ਰਿਪੋਰਟ ਮਿਲੀ। ਮੌਕੇ ਤੇ ਪਹੁੰਚਣ ਤੇ ਇੱਕ ਵਿਅਕਤੀ ਗੰਭੀਰ ਜ਼ਖਮੀ ਹਾਲਤ ਵਿੱਚ ਸੀ। ਜਾਂਚਕਰਤਾਵਾਂ ਨੇ ਟੱਕਰ ਦੇ ਕਾਰਨਾਂ ਦਾ ਪਤਾ ਲਗਾਉਣ ਲਈ ਮੌਕੇ ਤੇ ਕੰਮ ਕੀਤਾ। ਇੱਕ ਸੌ ਪੰਜਾਹ ਸਟਰੀਟ ਅਤੇ ਇੱਕ ਸੌ ਦੋ ਐਵਨਿਊ ਦੇ ਚੁਰਾਹੇ ਨੂੰ ਅਸਥਾਈ ਤੌਰ ਤੇ ਸਾਰੀਆਂ ਦਿਸ਼ਾਵਾਂ ਵਿੱਚ ਬੰਦ ਕਰ ਦਿੱਤਾ ਗਿਆ ਅਤੇ ਉਸ ਸਮੇਂ ਦੌਰਾਨ ਆਵਾਜਾਈ ਨੂੰ ਮੁੜ ਰੂਟ ਕੀਤਾ ਗਿਆ। ਇਸ ਤੋਂ ਬਾਅਦ ਸਾਰੀਆਂ ਸੜਕਾਂ ਨੂੰ ਦੁਬਾਰਾ ਖੋਲ੍ਹ ਦਿੱਤਾ ਗਿਆ। ਕੋਈ ਵੀ ਵਿਅਕਤੀ ਜੋ ਇਸ ਖੇਤਰ ਵਿੱਚ ਯਾਤਰਾ ਕਰ ਰਿਹਾ ਸੀ ਅਤੇ ਟਕਰਾਅ ਦਾ ਗਵਾਹ ਹੈ ਜਾਂ ਜਿਸ ਕੋਲ ਕੈਮਰੇ ਦੀ ਫੁਟੇਜ ਹੈ, ਉਸ ਨੂੰ Surrey RCMP ਨਾਲ ਛੇ ਸੌ ਚਾਰ ਪੰਜ ਸੌ ਨੜਿਨਵੇਂ ਜ਼ੀਰੋ ਪੰਜ ਸੌ ਦੋ ਤੇ ਸੰਪਰਕ ਕਰਨ ਲਈ ਕਿਹਾ ਗਿਆ।